ਅਗਰ ਤੁਸੀਂ ਪੋਲਟਰੀ ਫਾਰਮ ਦਾ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ, ਖਾਸ ਕਰਕੇ ਦੇਸੀ ਮੁਰਗੀ ਅਤੇ ਕੜਕਨਾਥ ਤੇ RIR, ਜਿਹੜਾ ਤੁਸੀਂ ਅਗਰ ਉਹਦਾ ਕੰਮ ਕਰਨਾ ਸ਼ੁਰੂ ਚਾਹੁੰਦੇ ਹੋ, ਤਾਂ ਉਹਦੇ ਲਈ ਸਰਕਾਰ ਵੱਲੋਂ 15% ਤੋਂ ਲੈ ਕੇ 35% ਤੱਕ ਜਿਹੜੀ ਹੈ ਸਬਸਿਡੀ ਦਿੱਤੀ ਜਾਂਦੀ ਹੈ। 1 ਲੱਖ ਤੋਂ ਲੈ ਕੇ 10 ਲੱਖ ਰੁਪਏ ਤੱਕ ਜਿਹੜਾ ਆ ਬੈਂਕ ਵੱਲੋਂ ਲੋਨ ਦਿੱਤਾ ਜਾਂਦਾ ਆ, ਜਿਹਦੇ ਵਿੱਚ 15 ਤੋਂ ਲੈ ਕੇ 35% ਤੱਕ ਸਬਸਿਡੀ ਦਿੱਤੀ ਜਾਂਦੀ ਹੈ। ਉਸ ਫਾਈਲ ਨੂੰ ਆਪਾਂ ਕਿਵੇਂ ਅਪਲਾਈ ਕਰਨਾ ਹੈ, ਕਿਹੜੀ ਸਕੀਮ ਦੇ ਵਿੱਚ ਅਪਲਾਈ ਕਰਨਾ ਹੈ, ਉਹਦੇ ਲਈ ਕੀ ਕੁਝ ਡਾਕੂਮੈਂਟ ਚਾਹੀਦੇ ਹੈ ਔਰ ਉਸ ਦੇ ਲਈ ਕਿੰਨੀ ਜਗ੍ਹਾ ਹੋਣੀ ਚਾਹੀਦੀ ਹੈ, ਸ਼ੈੱਡ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਆ ਔਰ ਉਸ ਨੂੰ ਬੈਂਕ ਦੇ ਕੋਲੋਂ ਲੋਨ ਲੈਣ ਲਈ ਬੈਂਕ ਦੇ ਲਈ ਕੀ ਡਾਕੂਮੈਂਟ ਚਾਹੀਦੇ ਆ, ਉਹ ਸਾਰੇ ਦੇ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਦਿੱਤੇ ਗਏ ਸਕਰੀਨ ਦੇ ਉੱਪਰ ਨੰਬਰ ਤੇ ਤੁਸੀਂ WhatsApp ਤੇ ਆਪਣਾ ਨਾਮ ਅਤੇ ਆਪਣਾ ਐਡਰੈਸ ਛੱਡ ਕੇ ਸਾਡੇ ਕੋਲੋਂ ਪੂਰੀ ਜਾਣਕਾਰੀ ਲੈ ਸਕਦੇ ਹੋ। ਅਸੀਂ ਤੁਹਾਡੀ ਹਰ ਤਰ੍ਹਾਂ ਦੀ ਸੰਭਵ ਮਦਦ ਕਰਾਂਗੇ। ਇਸ ਤੋਂ ਇਲਾਵਾ ਅਗਰ ਤੁਸੀਂ ਬਲੈਲਰ ਦਾ ਕੰਮ ਕਰਨਾ ਚਾਹੁੰਦੇ ਹੋ, ਤਾਂ ਜੇਕਰ ਤੁਸੀਂ ਆਪਣੇ ਕੋਲੋਂ ਇਨਵੈਸਟ ਕਰਕੇ ਬਲੈਲਰ ਦਾ ਕੰਮ ਵਧੀਆ ਮੁਨਾਫਾ ਕਮਾਉਣਾ ਚਾਹੁੰਦੇ ਹੋ, ਤਾਂ ਉਸ ਦੇ ਲਈ ਵੀ ਸਾਡੇ ਕੋਲੇ ਕੰਪਨੀਆਂ ਦੇ ਨਾਲ ਅਸੀਂ ਟਾਈ ਅਪ ਕਰਾਉਣੇ ਆ, ਤਾਂ ਕਿ ਕੰਪਨੀ ਵੱਲੋਂ ਜਿਹੜਾ ਤੁਹਾਨੂੰ ਹੈ ਬਰੀਡ ਦਿੱਤੀ ਜਾਂਦੀ ਹੈ, ਤੁਸੀਂ ਉਹਦੀ ਸਾਂਭ ਸੰਭਾਲ ਕਰਨੀ ਹੈ। ਸਾਂਭ ਸੰਭਾਲ ਕਰਕੇ ਜਦੋਂ ਬਰੀਡ ਤਿਆਰ ਹੋ ਜਾਂਦੀ ਹੈ, ਕੰਪਨੀ ਹੀ ਬਰੀਡ ਚੁੱਕ ਕੇ ਲੈ ਕੇ ਜਾਂਦੀ ਹੈ ਔਰ ਉਸ ਤੋਂ ਵਿੱਚੋਂ ਹੀ ਤੁਹਾਨੂੰ ਮੁਨਾਫਾ ਹੁੰਦਾ ਹੈ। ਤੇ ਜੇਕਰ ਤੁਸੀਂ ਖੁਦ ਦਾ ਆਪਣਾ ਹੀ ਕਾਰੋਬਾਰ ਸ਼ੁਰੂ ਕਰਨਾ ਹੈ ਮੁਰਗੀ ਫਾਰਮ ਦਾ, ਤਾਂ ਉਸ ਦੇ ਲਈ ਜਿਹੜੀ ਹੈ ਸਰਕਾਰ ਵੱਲੋਂ ਬਹੁਤ ਵਧੀਆ ਇੱਕ ਸਕੀਮ ਚਲਾਈ ਜਾ ਰਹੀ ਹੈ, ਜਿਹਦੇ ਵਿੱਚ ਤੁਸੀਂ ਕੜਕਨਾਥ, RIR ਤੇ ਦੇਸੀ ਮੁਰਗੀਆਂ ਦਾ ਕੰਮ ਕਰਕੇ ਉਹਨਾਂ ਦੇ ਅੱਗੋਂ ਆਂਡੇ ਜਿਹੜੇ ਆ ਉਹਨਾਂ ਨੂੰ ਸੇਲ ਕਰ ਸਕਦੇ ਹੋ। ਆਂਡੇ ਸੇਲ ਕਰਕੇ ਤੁਸੀਂ ਬੜਾ ਵਧੀਆ ਮੁਨਾਫਾ ਕਮਾ ਸਕਦੇ ਹੋ। ਹੁਣ ਇਹ ਸਕੀਮ ਦੇ ਜ਼ਰੀਏ ਆਪਾਂ ਨੂੰ ਬੈਂਕ ਤੋਂ ਫਾਈਨਾਂਸ ਵੀ ਮਿਲ ਜਾਂਦਾ ਹੈ ਔਰ ਜਿਹਦੇ ਵਿੱਚ ਆਪਾਂ ਨੂੰ ਸਬਸਿਡੀ 15% ਤੋਂ ਲੈ ਕੇ 35% ਤੱਕ ਜਿਹੜੀ ਹੈ ਸਬਸਿਡੀ ਮਿਲ ਜਾਂਦੀ ਹੈ। ਉਹਦੇ ਵਿੱਚ ਜਿਵੇਂ ਕੋਈ ਕਾਸਟ ਹੁੰਦੀ ਹੈ, general, SC, BC, OBC, border area, rural area, ਇਸ ਤੋਂ ਇਲਾਵਾ ਸਰਵਿਸਮੈਨ, ਐਕਸ ਸਰਵਿਸਮੈਨ ਹੋ ਗਏ, ਹੈਂਡੀਕੈਪਟ ਹੋ ਗਏ ਜਾਂ ਫੀਮੇਲ ਹੋ ਗਈ, ਉਹ ਅਲੱਗ-ਅਲੱਗ ਤਰ੍ਹਾਂ ਦੇ ਉਹਦੇ ਵਿੱਚ ਫਾਈਲ ਅਪਲਾਈ ਕੀਤੀ ਜਾਂਦੀ ਹੈ। ਉਹਦੀ ਤੁਸੀਂ ਪੂਰੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਜੁੜੇ ਰਹਿਣਾ ਸਾਡੇ ਫੇਸਬੁੱਕ, ਇੰਸਟਾਗ੍ਰਾਮ ਤੇ YouTube channel ਦੇ ਉੱਪਰ। ਅਸੀਂ ਸਾਰੀ ਜਾਣਕਾਰੀ ਸਾਂਝੀ ਕਰਦੇ ਰਵਾਂਗੇ ਤੇ ਤੁਸੀਂ ਸਾਡੇ ਇਸ WhatsApp number ਦੇ ਜ਼ਰੀਏ ਸਾਡੇ ਨਾਲ ਗੱਲ ਕਰਕੇ ਤਾਂ ਤੁਸੀਂ ਪੂਰੀ ਜਾਣਕਾਰੀ ਲੈ ਸਕਦੇ ਹੋ। ਕਿਤੇ ਵੀ ਪੰਜਾਬ ਦੇ ਵਿੱਚ, ਖਾਸ ਕਰਕੇ ਜਿਹੜੀ ਹੈ ਬਾਰਡਰ ਏਰੀਆ ਦੇ ਜਿੰਨੇ ਜ਼ਿਲ੍ਹੇ ਹੈ, ਫਾਜ਼ਿਲਕਾ, ਫਿਰੋਜ਼ਪੁਰ, ਤਰਨਤਾਰਨ, ਸ਼੍ਰੀ ਅੰਮ੍ਰਿਤਸਰ ਸਾਹਿਬ ਤੱਕ ਜਿਹੜੀਆਂ ਸਾਡੀਆਂ ਟੀਮਾਂ ਨੇ, ਉਹ ਇੱਧਰ ਆਪ ਜਾ ਕੇ ਤੁਹਾਡੇ ਨਾਲ ਜਿਹੜਾ ਆ ਬੈਂਕਾਂ ਦੇ ਵਿੱਚ ਵੀ ਜਾਣਗੇ ਔਰ ਜਿੱਥੋਂ ਫਾਈਲਿੰਗ ਦਾ ਕੋਈ ਵੀ ਤੁਹਾਨੂੰ ਜ਼ਰੂਰਤ ਪੈਂਦੀ, ਉਹ ਸਾਰੀ ਸਰਵਿਸ ਦੇਣਗੇ। ਬਾਕੀ ਪੂਰੇ ਪੰਜਾਬ ਤੋਂ ਤੁਸੀਂ ਆਨਲਾਈਨ ਸਾਡੇ ਕੋਲੋਂ ਜਿਹੜੀ ਹੈ ਇਹ ਸਾਰੀ ਸਰਵਿਸ ਲੈ ਸਕਦੇ ਹੋ। ਅਸੀਂ ਤੁਹਾਨੂੰ ਇੱਕ ਇੱਕ ਡਾਕੂਮੈਂਟ ਬਾਰੇ ਜਾਣਕਾਰੀ ਦੇਵਾਂਗੇ ਔਰ ਬੈਂਕ ਦੇ ਵਿੱਚ ਕੀ ਡਾਕੂਮੈਂਟ ਚਾਹੀਦੇ ਆ, ਬੈਂਕ ਦੇ ਵਿੱਚੋਂ ਫਾਈਨਾਂਸ ਕਿੱਦਾਂ ਕਰਾਉਣਾ ਹੈ, ਉਹਦੀ ਪੂਰੀ ਜਾਣਕਾਰੀ ਜਿਹੜੀ ਹੈ ਅਸੀਂ ਤੁਹਾਨੂੰ ਦੇਵਾਂਗੇ। ਸੋ ਤੁਸੀਂ ਸਾਡੇ ਨਾਲ ਜੁੜੇ ਰਹਿਣਾ ਔਰ ਵੀਡੀਓ ਅੱਛੀ ਲੱਗੀ, ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੈ, ਤਾਂ ਇਸ ਵੀਡੀਓ ਨੂੰ ਤੁਸੀਂ ਅੱਗੇ ਜ਼ਰੂਰ ਆਪਣੇ ਸੱਜਣਾ ਮਿੱਤਰਾਂ ਤੱਕ ਸ਼ੇਅਰ ਕਰ ਦੇਣਾ।